ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਕਹਿੰਦੇ ਹੈ, ਜਿਹੜੀ ਸਿੱਖਾਂ ਦੀ ਪਾਰਟੀ ਕਹਿੰਦੇ ਹੈ, ਜਿੱਥੇ ਜੀ ਕਰਦਾ ਉਹ ਇਹ ਫਰਮਾਨ ਮੰਨ ਲੈਂਦੇ ਹੈ, ਜਿੱਥੇ ਜੀ ਕਰਦਾ ਉਹ ਫਰਮਾਨ ਨਹੀਂ ਮੰਨਦੇ। ਫਤਿਹਗੜ੍ਹ ਸਾਹਿਬ 'ਚ ਤਾਂ ਉਹ ਫਰਮਾਨ ਮੰਨ ਲੈਂਦੇ ਹੈ, ਮੁਕਤਸਰ ਜਾ ਕੇ ਉਹ ਆਪਦਾ ਜੋੜ ਮੇਲਾ ਕਾਨਫਰੰਸ ਕਰਦੇ ਹੈ। ਇਸੇ ਕਰਕੇ ਇਹ ਲੋਕਾਂ ਦਾ ਜਿਹੜਾ ਦੂਹਰਾ ਨਕਾਬ ਹੈ, ਉਹ ਲੋਕਾਂ ਨੂੰ ਪਸੰਦ ਨਹੀਂ ਆਉਂਦਾ। ਮਾਘੀ ਦੇ ਮੇਲੇ ਤੇ ਅਸੀਂ, ਕਿਉਂਕਿ ਦੇਖੋ, ਸਿੰਘ ਸਾਹਿਬਾਨਾਂ ਦਾ ਫਰਮਾਨ ਆਇਆ ਸੀ ਜਦੋਂ congress ਪਾਰਟੀ ਦੀ ਸਰਕਾਰ ਹੁੰਦੀ ਸੀ, ਉਹਨਾਂ ਨੇ ਕਿਹਾ ਸੀ ਕਿ ਸ਼ਹੀਦੀ ਜੋੜ ਮੇਲੇ ਹੈ, ਜਿੱਥੇ ਸ਼ਹਾਦਤਾਂ ਹੋਈਆਂ ਉੱਥੇ ਕਾਨਫਰੰਸਿਸ ਨਾ ਕੀਤੀਆਂ ਜਾਣ ਤੇ ਕਾਨਫਰੰਸਿਸ ਕਰਕੇ ਇੱਕ ਦੂਜੇ ਨੂੰ ਨਾ ਨਿੰਦਿਆ ਜਾਵੇ, ਉਹ ਸ਼ਹੀਦੀ ਦਿਹਾੜਾ ਹੈ। ਬਹੁਤ ਸਾਰੀਆਂ ਪਾਰਟੀਆਂ ਨੇ ਇਹਦੇ ਤੇ ਕਰਦਿਆਂ ਹੋਇਆਂ ਅਸੀਂ ਪਹਿਲ ਕੀਤੀ, ਅਸੀਂ ਉਹ ਕਾਨਫਰੰਸ ਖਤਮ ਕਰਤੀਆਂ ਸੀ। ਅਸੀਂ ਮੱਥਾ ਟੇਕਣ ਜਾਂਦੇ ਹਾਂ, ਆਏ ਵਾਰੀ ਕੋਈ ਨਾ ਕੋਈ ਪਾਰਟੀ ਦਾ ਲੀਡਰ ਨਤਮਸਤਕ ਹੋਣ ਜਾਂਦਾ ਹੈ, ਅਸੀਂ ਆਸ਼ੀਰਵਾਦ ਲੈਣ ਜਾਂਦੇ ਹਾਂ। ਔਰ ਅੱਜ ਸਭ ਤੋਂ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਕਹਿੰਦੇ ਹੈ, ਜਿਹੜੀ ਸਿੱਖਾਂ ਦੀ ਪਾਰਟੀ ਕਹਿੰਦੇ ਹੈ, ਉਹ ਜਿੱਥੇ ਜੀ ਕਰਦਾ ਉਹ ਇਹ ਫਰਮਾਨ ਮੰਨ ਲੈਂਦੇ ਹੈ, ਜਿੱਥੇ ਜੀ ਕਰਦਾ ਉਹ ਫਰਮਾਨ ਨਹੀਂ ਮੰਨਦੇ। ਫਤਿਹਗੜ੍ਹ ਸਾਹਿਬ 'ਚ ਤਾਂ ਉਹ ਫਰਮਾਨ ਮੰਨ ਲੈਂਦੇ ਹੈ, ਲੇਕਿਨ ਮੁਕਤਸਰ ਜਾ ਕੇ ਉਹ ਆਪਦਾ ਜੋੜ ਮੇਲਾ ਤੇ ਉਹ ਕਾਨਫਰੰਸ ਕਰਦੇ ਹੈ। ਸੋ ਮੈਨੂੰ ਲੱਗਦਾ ਕਿ ਇਸੇ ਕਰਕੇ ਇਹ ਲੋਕਾਂ ਦਾ ਜਿਹੜਾ ਦੂਹਰਾ ਨਕਾਬ ਹੈ, ਉਹ ਲੋਕਾਂ ਨੂੰ ਪਸੰਦ ਨਹੀਂ ਆਉਂਦਾ। ਮੈਨੂੰ ਲੱਗਦਾ ਜੋ ਜਥੇਦਾਰ ਅਕਾਲ ਤਖਤ ਜੀ ਨੇ ਜਾਂ ਸਿੰਘ ਸਾਹਿਬਾਨਾਂ ਨੇ ਜੋ ਫਰਮਾਨ ਦਿੱਤਾ ਸੀ ਕਿ ਸਾਨੂੰ ਇਹੋ ਜਿਹੇ ਮੌਕਿਆਂ ਤੇ ਕਾਨਫਰੰਸ ਨੂੰ ਕਰੋ, ਰੋਜ਼ ਕਰੋ, ਸ਼ਹੀਦੀ ਜੋੜ ਮੇਲਿਆਂ ਤੇ ਸਾਨੂੰ ਪੋਲੀਟੀਕਲ ਕਾਨਫਰੰਸਸ ਬੰਦ ਕਰਨੀਆਂ ਚਾਹੀਦੀਆਂ ਔਰ ਸਾਡੀ ਵੀ ਅਸੀਂ ਨਹੀਂ ਕਰਾਂਗੇ।
ਸੁਖਪਾਲ ਸਿੰਘ ਖਹਿਰਾ ਬਾਰੇ ਵੀ।